ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਸੋ ਸਵੇਰ ਤੇ ਆਪਾਂ ਚੱਲੇ ਹਾਂ Cycling ਤੇ, ਸੈਰ ਕਰਨ, ਵਰਜਿਸ਼ ਕਰਨ। ਤੇ ਅੱਜ ਤੁਹਾਡੇ ਨਾਲ ਜੁੜਨ ਦਾ ਮਤਲਬ ਮਕਸਦ ਆਪਣੇ ਨਵੇਂ GoPro ਦਾ ਰਿਕਾਰਡਿੰਗ ਦਾ ਪਹਿਲਾ ਦਿਨ, ਤੇ ਇਹਦੇ ਲਈ ਤੁਸੀਂ ਮੈਨੂੰ ਮੁਬਾਰਕਬਾਦ ਦੇ ਸਕਦੇ ਹੋ। ਤੇ ਆਹ ਖੜ੍ਹਾ ਹੈ ਆਪਣਾ ਸਾਈਕਲ ਤਿਆਰ, ਤੁਹਾਨੂੰ ਦਿਖਾਉਣੇ ਆ, ਫਿਰ ਅੱਗੇ ਵੀ ਗੱਲਬਾਤ ਕਰਾਵਾਂਗੇ, ਜੋਗਰ ਪਾਰਕ ਦੇ ਦੋਸਤਾਂ ਨਾਲ ਮਿਲਾਵਾਂਗੇ। ਆ ਜਾਓ ਫਿਰ ਸਾਈਕਲ ਲਈ। ਤੇ ਉਹ ਸਾਹਮਣੇ ਆਪਣੇ ਘਰ ਦੇ ਪਿਆ ਬੈਂਚ, ਜਿਹਨੂੰ ਆਪਾਂ ਕੱਲ੍ਹ ਹੀ ਹਜੇ ਰੰਗ ਰੋਗਨ ਕੀਤਾ ਹੈ। ਤੇ ਆ ਜਾਓ ਫਿਰ ਕੈਮਰਾ ਤੇ ਸੈੱਟ ਕਰ ਲਾਂਗੇ, ਕੋਈ ਗੱਲ ਨਹੀਂ। ਹਾਂ, ਲੰਬਾ ਪਾਸ। ਮੈਂ ਤਾਂ ਹਜੇ ਤੂੰ ਘੱਟੋ ਘੱਟ 10 ਵਜੇ ਆਈ, ਹਜੇ ਨਹੀਂ, ਮੈਂ ਤਾਂ ਹੁਣ ਟਾਈਮ ਲਾ ਕੇ ਆਉਂਗਾ, ਸੈਰ ਕਰਨ ਚੱਲਿਆ Cycling, ਉਹ ਤੋਂ ਪਹਿਲਾਂ ਨਾ ਆਈ। ਠੀਕ। ਚੱਲ ਰਹੀ ਹੈ ਦੋਸਤੋ Cycling. ਸਾਈਕਲ ਦੇ ਬਹੁਤ ਬੈਨੀਫਿਟ ਨੇ ਤੁਹਾਡੀ ਹੈਲਥ ਲਈ। ਮਾਰਨਿੰਗ ਜੇਕਰ ਤੁਸੀਂ 15-20 ਮਿੰਟ Cycling ਕਰੋਗੇ ਤਾਂ ਲਾਈਫ ਟਾਈਮ ਤੰਦਰੁਸਤ ਰਹੋਗੇ। ਇਹ ਆਪਣੀ Cycling ਰੇਲਵੇ ਰੋਡ ਬਠਿੰਡਾ, ਇੱਧਰ ਹੈਗਾ ਜੀ ਖੱਬੇ ਰੇਲਵੇ ਸਟੇਸ਼ਨ। ਕਾਫੀ ਸ਼ਾਂਤ ਸੜਕ ਇਹ ਮੰਨੀ ਜਾਂਦੀ ਹੈ ਤੇ ਅੱਗੇ ਜਾ ਕੇ ਇਸੇ ਨੂੰ ਫਿਰ ਅੰਡਰ ਬ੍ਰਿਜ ਕ੍ਰੋਸ ਕਰਕੇ ਜਾਂ ਓਵਰ ਬ੍ਰਿਜ ਚੜ੍ਹ ਕੇ ਠੰਡੀ ਸੜਕ ਵੀ ਕਿਹਾ ਜਾਂਦਾ। ਲਓ ਵੀ ਦੋਸਤੋ, ਇੱਧਰ ਤੁਹਾਨੂੰ ਕਬੂਤਰ ਦਿਖਾਉਣੇ ਆ, ਵੇਖ ਸਕਦੇ ਹੋ। ਲਓ ਵੀ ਅੱਗੇ ਦੋਸਤੋ ਆ ਗਈ ਸ਼ਹਿਰ ਦੀ ਮੇਨ ਰੋਡ, GT road. ਤੇ ਅੱਜ ਹੈਗਾ ਸੰਡੇ, ਇੱਥੇ ਲੱਗੂਗੀ ਸੰਡੇ ਮਾਰਕੀਟ, ਜਿੱਥੇ ਸ਼ਹਿਰ ਦੇ ਬਠਿੰਡੇ ਦੇ ਤਿੰਨ ਸਿਨੇਮੇ ਮਸ਼ਹੂਰ ਸੀਗੇ, ਜਿਨ੍ਹਾਂ ਚੋਂ ਦੋ ਹੁਣ ਢਾਹ ਦਿੱਤੇ ਤੇ ਸਿਰਫ ਇੱਕ ਸਿਨੇਮਾ ਪੈਂਡਿੰਗ ਹੈ ਬਾਕੀ ਹੈ, ਜਿੱਥੇ ਬਹੁਤ ਪੁਰਾਣੀਆਂ ਫਿਲਮਾਂ ਲੱਗਦੀਆਂ। ਸਾਹਮਣੇ ਵੇਖ ਰਹੇ ਹੋ ਤੁਸੀਂ ਰੋਜ਼ ਗਾਰਡਨ ਤੇ ਖੱਬੇ ਜਿਹੜੀ ਸੜਕ ਹੈਗੀ ਹੈ ਜੋਗਰ ਪਾਰਕ, ਤੇ ਉਹ ਸਾਹਮਣੇ ਲੱਗਿਆ ਹੋਇਆ ਫਿਸ਼ ਮੇਲਾ। ਇਹ ਜਾ ਰਹੀ ਹੈ ਰੋਡ ਜੋਗਰ ਪਾਰਕ ਨੂੰ ਤੇ ਆਪਾਂ ਚੱਲੇ ਹਾਂ ਜੋਗਰ ਪਾਰਕ ਦੇ ਸਾਥੀਆਂ ਕੋਲ। ਦੇਖ ਰਹੇ ਹੋ ਤੁਸੀਂ ਰਸ਼, ਅੱਜ ਐਤਵਾਰ।
ਆਹ ਜੋਗਰ ਪਾਰਕ ਦਾ ਗੇਟ। ਖੱਬੇ ਪਾਸੇ ਵਾਕ ਸੈਰ ਕਰਨ ਲਈ ਕੱਚਾ ਰਸਤਾ ਤੇ ਸੱਜੇ ਹੈਗਾ ਸਾਈਕਲ ਟਰੈਕ। ਕੀ ਹਾਲ ਹੈ? ਹੋਰ ਹੋਰ ਸੁਣਾਓ, ਕੀ ਹਾਲ ਹੈ ਬਈ? ਬੱਲੇ ਬੱਲੇ ਆ। ਕਰ ਲਈ ਸੈਰ ਸ਼ੂਰ ਕਿ ਬਸ ਦਾੜੀ ਖੁਰਕੀ?
ਕਰੀ ਜਾਂਦੇ ਆ। ਜਿਹੜੇ ਕੰਮ ਆਇਆ ਉਹਦਾ ਕਰਨਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਅਸੀਂ ਵੀ ਤੁਹਾਡੇ ਵਾਂਗੂ ਵੀ ਨਹੀਂ ਵੀਡੀਓ ਬਣਾ ਕੇ ਤੇ ਚੱਲ ਬਸ ਇਕੱਲਾ ਤੇ ਤੁਰ ਗਏ, ਮੁੜ ਕੇ ਨੈਟ ਤੇ ਚੜਾਤੀਆਂ ਹਨਾ।
ਅਸੀਂ ਨਾਲ ਲੋਕਾਂ ਨੂੰ ਮੋਟੀਵੇਸ਼ਨ ਵੀ ਕਰਦੇ ਨਾ ਅਸੀਂ।
ਮੋਟੀਵੇਸ਼ਨ।
ਹਾਂ, ਹੋਰ ਹਾਂਜੀ ਪ੍ਰਧਾਨ ਜੀ, ਲੈ ਪ੍ਰਧਾਨ ਜੀ ਤਾਂ ਰਹਿ ਹੀ ਗਏ ਸੀ ਦੇਖਣ ਵਾਲੇ, ਇਹ ਸਾਡੇ ਪ੍ਰਧਾਨ ਜੀ ਆ। ਹਾਂ, ਹੋਰ ਇਹ ਲੈ ਨਵਾਂ ਕੱਛਾ ਲਿਆਂਦਾ ਹੁੰਦਾ ਜਿਵੇਂ। ਇਹ ਸਾਡੇ ਪ੍ਰਧਾਨ ਜੀ, ਇਹ ਪੂਰੇ ਬੱਲੇ ਬੱਲੇ ਇਹਨਾਂ ਦੀ ਚੜ੍ਹਾਈ ਹੈ ਪੂਰੀ। ਹੋਰ ਸੁਣਾਓ।
ਮੈਂ ਕਰਦਾ ਤਾਂ ਭਰਜਾਈ ਗਈ ਰਹੀ, ਉਹਨੇ ਚਿਰ ਤਾਂ ਇਹ ਕਰਦਾ ਜਦੋਂ ਕੰਮ ਕਰਨ ਵਾਲਾ ਸੀ, ਹੁਣ ਉਹ ਵਿਚਾਰੀ ਆਈ ਹੈ, ਹੁਣ ਉਹਦੇ ਸਿਰ 'ਚ ਘੱਟਾ ਪਾਈ ਜਾਂਦਾ।
ਆਓ ਦੇਖ ਲਓ ਜੀ, ਸਾਡੇ ਦੋ ਬੰਦੇ ਇੱਥੇ। ਦੱਸ ਤੁਸੀਂ ਪੈਨ ਆਉਣੇ, ਪੈਨ ਆਉਣੇ ਤੁਸੀਂ ਇੱਥੇ?
ਉਹਨੂੰ ਦੱਸਦਾ ਨਾ,
ਨਹੀਂ ਨਹੀਂ, ਪੈਨ ਆਉਣੇ ਤੁਸੀਂ ਇੱਥੇ, ਸੈਰ ਸ਼ੁਰੂ ਕਰ ਲਿਆ ਕਰੋ।
ਸਾਰਾ ਹੀ ਕੰਮ ਕਰੀਦੇ ਆ,
ਹੋਰ ਹੋਰ ਕੰਮ ਨਹੀਂ ਤੁਹਾਨੂੰ ਕੋਈ?
ਅਸੀਂ ਲਾਇਆ ਨਾ ਚੱਕਰ।
ਆਸੇ ਪਾਸੇ ਵੀ ਘੁਮਾ ਲਿਆ ਕਰੂੰ।
ਹੋਰ ਸੁਣਾਓ, ਦੂਜੇ ਬੰਦੇ?
ਦਲਜੀਤ ਜਲਦੀ ਨਿਕਲ ਗਿਆ ਅੱਜ ਤੇ ਗਿੱਟੂ ਮਾਸਟਰ ਪਿੱਛੇ ਫਿਰਦਾ।
ਅੱਛਾ ਅੱਛਾ
ਸੁਖਪ੍ਰੀਤ ਸਿੰਘ 2-3 ਦਿਨਾਂ ਦਾ ਆ ਨਹੀਂ ਰਿਹਾ।
ਅੱਛਾ, ਫੇਰ ਹੁਣ
ਸਾਡਾ ਹਾਲ ਮਾੜਾ।
ਹੈਂ?
ਅਸੀਂ ਫਿਰ ਇਕੱਲੇ ਨੂੰ ਇਕੱਲੇ ਟੱਕਰੇ ਪਏ ਆ।
ਠੀਕ ਹੈ। ਲਓ ਜੀ, ਹੋਰ ਮਹਿਤਾ ਸਾਹਿਬ?
ਮਿਸਤਰੀ ਮੁਸਤਰੀ ਕੀ ਕਹਿੰਦੇ ਨੇ ਹੁਣ?
ਮਿਸਤਰੀ ਦੋ ਕੁ ਹਟ ਗਏ ਆ, ਕੁਛ ਹਟ ਜਾਣਗੇ, ਹਟ ਹੀ ਜਾਣਾ, ਕਿੰਨੇ ਦਿਨ ਲੱਗਣਗੇ।
ਅੱਛਾ, ਤਾਂ ਨਹੀਂ ਉਹ ਤਾਂ ਕੰਮ ਤਾਂ ਮੁੱਕ ਹੀ ਜਾਂਦਾ।
ਹੋਰ ਵਧੀਆ।
ਹੋਰ ਠੀਕ ਹੈ ਜੀ।
ਮੈਂ ਉੱਥੇ ਫੋਨ ਕਰਿਆ ਲੰਘਦੇ ਨੇ, ਮੈਂ ਅੱਜ ਫੋਨ ਤੁਸੀਂ ਚੱਕਿਆ ਨਹੀਂ।
ਹੋਰ
ਮੈਂ ਕਿਹਾ ਮੈਂ ਲੱਸੀ ਦਾ ਪੈਕਟ ਫੜ ਲਿਆ ਮੈਂ ਇੱਕ।
ਨਾ ਨਾ,
ਲੱਸੀ ਵੀ ਬੰਦ ਕੀਤੀ ਹੋਈ ਆ ਯਾਰ, ਆਹ ਸਾਡੇ ਨਾਲ ਦੇ
ਕਿਉਂ?
ਗੰਡੇ ਗੋਡੇ ਗੁੱਡੇ ਜੇ ਥੋੜ੍ਹਾ ਜਿਹਾ ਤੰਗ ਕਰਨ ਲੱਗ ਗਏ ਸੀਗੇ।
ਸੀਨੀਅਰ ਸਿਟੀਜ਼ਨ।
ਠੀਕ ਹੈ।
ਨਾ ਨਾ, ਤੁਸੀਂ ਪੀਆ ਕਰੋ ਕੋਈ, ਮੈਨੂੰ ਤਾਂ ਪਤਾ ਕਿ ਜਮਾਂ ਹੀ ਨਹੀਂ ਫਰਕ ਪੈਂਦਾ ਹੈਗਾ ਵੀ ਜੇ ਨਾਲ ਕੋਈ ਖਾਂਦਾ ਪੀਂਦਾ ਤਾਂ ਕਹਿੰਦੇ ਨੇ।
ਹਾਂ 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 ਹਾਂ, ਫਰਕ ਤਾਂ ਕੀ ਪੈਣਾ ਹੁੰਦਾ।
ਇੱਥੇ ਕਈ ਮਹੀਨੇ ਨਹੀਂ, ਕਈ ਮਹੀਨੇ ਇਹ ਚਾਹ ਪੀਂਦੇ ਰਹੇ ਨੇ ਆਪਣੇ ਮਾਨ ਗਰੁੱਪ
ਹਾਂ
ਉਹ ਬੱਲੇ ਐਸਡੀਓ
ਤੇ
ਹਾਂ,
ਸਾਹਿਬ,
ਮੈਂ ਇਹਨਾਂ ਕੋਲੇ ਬੈਠਦਾ ਹੁੰਦਾ ਸੀਗਾ
ਅੱਛਾ
ਲਾਓ ਲਾਓ।
ਤੇ ਚਾਹ ਨਹੀਂ ਸੀ।
ਅੱਛਾ,
ਫਿਰ ਬਾਅਦ 'ਚ ਤਾਂ ਖੈਰ ਸ਼ੁਰੂ ਕਰਤਾ ਸੀਗਾ।
ਹਾਂ ਹਾਂ,
ਮਤਲਬ ਜੇ ਤੁਸੀਂ ਮੇਰੇ ਨਾਲ ਬੈਠੇ ਕੁਛ ਖਾਂਦੇ ਪੀਂਦੇ, ਈਵਨ ਵਾਈਨ ਵਗੈਰਾ ਡਰਿੰਕ ਵੀ ਕਰਦੇ ਹੋਗੇ, ਮੈਨੂੰ ਆਪਾਂ ਨੂੰ ਬਿਲਕੁਲ ਹੀ ਮਤਲਬ ਅੰਦਰੋਂ ਹੀ ਨਹੀਂ ਕੁਛ ਮਤਲਬ
ਆਹੋ, ਆਪਦੀ ਮਰਜ਼ੀ ਹੈ, ਹੁੰਦਾ ਹੀ ਹੈ, ਤਾਂ ਕੋਈ ਵੱਡੀ ਗੱਲ ਨਹੀਂ। ਜੇ ਆਪਾਂ ਖਾਣਾ ਪੀਣਾ ਖਾਓ ਨਹੀਂ ਬੈਠੇ ਹਾਂ
ਪੀਣੀ ਹੈ ਤੇ ਪੀਣੀ ਹੈ ਫਿਰ।
ਦਲਜੀਤ ਨਾਲ ਗਲਤ ਨਹੀਂ ਤੇਰੀ?
ਨਾ। ਕਿਵੇਂ?
ਉਹ ਸਾਰੇ ਮਿੰਟ ਨੂੰ ਫੋਨ ਨਹੀਂ ਚੱਕਿਆ।
ਇਹ ਕੀ ਹੋ ਗਿਆ ਫਿਰ?
ਦਲਜੀਤ ਨੇ ਵਧੀਆ ਘਰੇ ਅੱਜ ਪ੍ਰੋਗਰਾਮ ਸੀ।
ਅੱਜ?
ਕਹਿੰਦਾ ਜੀ ਹਾਂ ਰੱਖੋ ਸ਼ਾਮ ਨੂੰ।
ਅੱਛਾ।
ਕੌਲੇ ਬਾਟਾ ਉਹਦਾ ਤਿਆਰ ਕਰਾਇਆ ਗਾ।
ਅੱਛਾ।
ਭਾਂਡੇ ਟੀਂਡੇ ਦਬਾ ਕੇ ਹੋਰ ਯਾਰ ਉਹਦਾ ਮੂਹਰਤ ਕਰਨ ਜਾਣਾ ਸੀ।
ਲੈ, ਅੱਛਾ।
ਹਾਂ, ਉਹਨੇ ਗਾਰਡਨ ਬਹੁਤ ਵਧੀਆ ਬਣਾਇਆ।
ਉਹ ਬੱਲੇ, ਘਰੇ ਹੋਣਾ
ਪਿੰਡ
ਉੱਥੇ ਪੂਲੇ
ਪੂਰੇ। ਹਾਂ, ਵਧੀਆ ਘਾਹ ਘੂਹ ਲਾ ਕੇ ਵਧੀਆ ਜੁਗਾੜ ਕੀਤਾ।
ਲੈ, ਤੇ ਫਿਰ ਤਾਂ ਆਪਾਂ ਰਿਕਾਰਡਿੰਗ ਕਰਕੇ ਲਿਆਉਣੀ ਸੀ।
ਤੇ ਹੋਰ ਯਾਰ।
ਕਹਿ ਯਾਰ, ਫਿਰ ਰਿਕਾਰਡਿੰਗ ਵਾਲਾ ਬੰਦਾ ਤੂੰ ਭੁੱਲੇ ਬੈਠਾ ਕਹਿ।
ਨਹੀਂ, ਉਹਨੇ ਕਿਹਾ ਮੈਨੂੰ।
ਇਹ
ਹਾਂ।
ਆਏ ਹੁਣ 10,000 ਅਗਲੇ ਨੇ ਕਿਹਾ ਤਾਂ।
ਮੈਨੂੰ ਪਤਾ ਯਾਰ ਉਹ ਇਕੱਲਾ ਕਿੱਥੋਂ ਆਊਗਾ, ਉਹਦਾ ਕਿਸੇ ਨਾਲ ਪ੍ਰੋਗਰਾਮ ਸੈੱਟ ਕਰੀ। ਤੇਰਾ ਕੁਦਰਤੀ ਫੋਨ ਆ ਗਿਆ।
ਇਹ
ਮੈਂ ਮਿੰਟੂ ਉਡੀਕਦਾ ਸੀ, ਮੈਂ ਕਿਹਾ ਕੀ ਆ ਜਾਂਦਾ ਉਹ ਵੀ।
ਇਹ ਕਦੋਂ ਜਾਣਾ?
ਸ਼ਾਮ ਨੂੰ 6 ਵਜੇ।
ਅੱਛਾ, ਟਾਈਮ ਨਹੀਂ, ਬਹਿ ਜੀ ਜਾ ਕੇ ਝਾੜੂ ਝੂੜੂ ਮਾਰ ਲਾਂਗੇ।
ਝਾੜੂ ਤਾਂ ਵੱਜਿਆ ਹੁੰਦਾ ਸਾਫ ਜਾ ਆਇਆ,
ਕਿਉਂ ਜੀ?
ਸਹੀ ਗੱਲ।
ਕਰ ਆਇਆ ਮੈਂ ਚੈੱਕ।
ਮੈਂ ਤਾਂ
ਨਹੀਂ ਨਹੀਂ, ਠੀਕ ਹੈ। ਮੈਂ ਤੁਹਾਡੀ ਰਿਸੈਪਸ਼ਨ ਮਤਲਬ ਝਾੜੂ ਨਾ ਕਹੋ, ਕਹੋ ਰਿਸੈਪਸ਼ਨ, ਅਸੀਂ ਪਹਿਲਾਂ ਜਾ ਕੇ ਬੈਠ ਜਾਂਗੇ ਵੀ ਤੁਸੀਂ ਆਓਗੇ, ਤੁਹਾਡੀ ਇੱਜ਼ਤ ਮਾਣ ਜਾਂ ਤਾਂ ਕਰਨਾ ਸਾਡਾ ਫਰਜ਼ ਬਣਦਾ ਨਾ।
ਤਿਆਰੀ ਤੂਰੀ ਮਹਿਮਾਨ ਹੋਰ ਆਏ ਹੁੰਦਾ ਨਾ ਵੀ ਇੱਕ ਕਾਰਨ ਇਹ ਹੈ ਵੀ ਆਪਣਾ ਉਹੋ ਜਿਹੇ ਮਹਿਮਾਨ ਚੰਗੇ ਲੱਗਦੇ ਜਿਹੜੇ ਨਾਲ ਕੰਮ ਵੀ ਕਰਾਉਣ।
ਹਾਂ, ਉਹੀ ਤੁਹਾਨੂੰ ਰਿਸੈਪਸ਼ਨ, ਤੁਹਾਨੂੰ ਉੱਥੇ ਮਤਲਬ ਪਹੁੰਚਦਿਆਂ ਨੂੰ ਤੁਹਾਨੂੰ ਪਾਣੀ ਧਾਣੀ ਜਾਂ ਹੋਰ ਹੈ ਨਾ ਸਾਰਾ ਕੁਛ ਕਰਾਂਗੇ।
ਹਾਂ, ਹੋਰ ਹੋਰ।
ਉਹ ਇੱਕ ਗੇੜਾ ਜਿਹਾ ਲਾ ਕੇ ਨਿਕਲ ਗਿਆ, ਮੁੜ ਕੇ ਉਹਦਾ ਫੋਨ ਬਿਜੀ ਆਈ ਗਿਆ।
ਅੱਛਾ, ਮਿੰਟੂ।
ਮਿੰਟੂ ਕਾਹਨੂੰ ਯਾਰ, ਦਲਜੀਤ। ਮਿੰਟੂ ਤਾਂ 2 ਦਿਨ ਹੋ ਗਏ ਆਈ।
ਦਲਜੀਤ।
ਆਣ ਦੇ ਆਣ ਦੇ ਆਣ ਦੇ ਆਣ ਦੇ ਆਣ ਦੇ।
ਹਾਂਜੀ ਐਸਡੀਓ ਸਾਹਿਬ, ਠੀਕ ਹੋ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਤੁਹਾਡੀ ਵੀਡੀਓ ਰਹਿ ਗਈ ਸੀ ਤੇ ਮੈਂ ਕਿਹਾ ਚੱਲ ਹੁਣ ਤਾਂ।
ਮੈਂ ਅੱਜ ਥੋੜਾ ਜਿਹਾ ਲੇਟ ਸੀ।
ਅੱਛਾ, ਕਿਵੇਂ, ਕਿੱਧਰ ਰਹਿ ਗਏ?
ਮਾਸਾ ਜੀ ਉੱਠੇ ਹੀ ਲੇਟ ਥੋੜਾ ਜਿਹਾ।
ਅੱਛਾ।
ਕੱਲ ਥੋੜਾ ਜਿਹਾ ਚਲੇ ਗਏ ਸੀ ਪਿੰਡ।
ਚਲੋ ਜੀ, ਮਨਪ੍ਰੀਤ ਜੀ, ਮਹਿਤਾ ਸਾਹਿਬ, ਗਰੁੱਪ ਅੱਧਾ ਹੀ ਹੈ ਹਜੇ। ਬਾਕੀ ਆਪਣੇ ਡਾਕਟਰ ਸਾਹਿਬ ਦਲਜੀਤ ਜੀ ਦਾ ਤਿਆਰੀ ਕਰੀ ਜਾਂਦੇ ਪਾਰਟੀ ਪੂਰਟੀ ਦੀ ਹੈ।
ਹਾਂ।
ਸ਼ਾਮ ਦਾ ਉਹਨਾਂ ਦਾ ਪ੍ਰੋਗਰਾਮ ਹੈ।
ਪਾਣੀ ਪੂਣੀ ਛਿੜਕੀ ਜਾਂਦੇ ਹੈਗੇ।
ਨਹੀਂ, ਦੱਸ ਦੋ ਨਾ ਵੀ ਕਿੱਥੇ ਹੈਗਾ ਸ਼ਾਮ ਦਾ।
ਹਾਂ।
ਪਾਣੀ ਛਿੜਕ ਰਿਹਾ ਉਹ।
ਅੱਛਾ,
ਪਾਣੀ ਪੂਣੀ ਛਿੜਕ ਰਿਹਾ, ਤਿਆਰੀਆਂ।
ਸ਼ਾਮ ਦੀ ਪਾਰਟੀ ਦੀ
ਤੇ ਤੁਸੀਂ ਜਾ ਕੇ ਮਾੜਾ ਮਾੜਾ ਝਾੜੂ ਝੂੜ ਮਰਵਾਏ ਆਉਂਦੇ, ਸਵੇਰੇ ਘੰਟਾ ਲਾਏ ਆਉਂਦੇ।
ਹਾਂ।
ਨਹੀਂ, ਬੰਦਾ ਹਿੰਮਤੀ ਆ ਉਹ।
ਅੱਛਾ, ਠੀਕ ਹੈ, ਠੀਕ ਹੈ।
ਆਲ ਇਨ ਵਨ ਹੈ ਬੰਦਾ।
ਓਕੇ ਓਕੇ, ਚਲੋ ਮਿਲਦੇ ਹਾਂ ਫਿਰ ਸ਼ਾਮ ਨੂੰ।
ਓਕੇ।
ਮੈਂ ਉਹਨੇ ਗੇੜਾ ਗੂੜਾ ਕੱਢਿਆ ਹੋਇਆ ਇੱਕ ਅੱਧਾ।
ਕੱਢ ਲਓ ਕੱਢ ਲਓ।
ਇਹ ਚੱਲੇ ਆ ਸਾਡੇ ਮੌਜੀ ਗਰੁੱਪ ਡਾਕਟਰ ਪਾਸ਼। ਹੋਰ ਡਾਕਟਰ ਸਾਹਿਬ, ਠੀਕ ਹੋ? ਬਹਿ ਜਾਓ ਮਗਰ।
ਅਵਾਰਡ ਮਿਲਣੀ ਆ ਤਾਂ ਹੋਰ ਕੀ ਹਾਲ ਆ?
ਹੋਰ ਠੀਕ ਹੈ ਜੀ, ਵਧੀਆ।
ਕਿੱਧਰ ਕੱਢਿਆ ਗਿਆ?
ਬਸ ਇੱਧਰ ਨਹਿਰ ਨੇ ਗਏ ਸੀਗੇ ਜੀ। ਹਾਂਜੀ ਹਾਂਜੀ, ਇਹ ਥੋੜੇ, ਹਾਂਜੀ, ਰੋਡ ਬਾਈਕ ਹੈ ਇਹ। ਪਾਰਕ ਦੇ ਨਜ਼ਾਰੇ। ਵਰਜਿਸ਼ ਕਸਰਤ ਦੋਸਤੋ ਕਰਨੀ ਚਾਹੀਦੀ ਹੈ। ਆਜੋ ਫਿਰ।
ਗਿੱਲ ਸਾਹਿਬ ਕਿਵੇਂ ਆ? ਗਿੱਲ ਸਾਹਿਬ ਠੀਕ ਹੋ ਆਪਣੇ?
ਦੇਖੀਏ ਥੱਲੇ ਕਰਦੀ ਕੁਰਸੀ।
ਉਹ ਬੈਠੇ ਆਪਣੇ ਗਿੱਲ ਸਾਹਿਬ ਸਾਹਮਣੇ, ਤੇ ਇੱਧਰ ਪ੍ਰਧਾਨ ਜੀ ਢਿੱਡ ਜਿਹਾ ਨੰਗਾ ਕਰੀ ਬੈਠੇ ਸੀ ਪਹਿਲਾਂ, ਹੁਣ ਢੱਕ ਲਿਆ।
ਮੂੰਹ ਦਿਖਾਉਣਗੇ।
ਤੋਂ ਆਪਣਾ ਜੋਗਰ ਪਾਰਕ, ਤੇ ਜੋਗਰ ਪਾਰਕ ਦੇ ਵਿੱਚ ਫਨ ਰਾਈਡਰ ਗਰੁੱਪ ਤੇ ਬਾਈ ਮਿੱਤ ਜੀ ਲੈ ਕੇ ਆਏ ਹੈ ਗ੍ਰੀਨ ਟੀ। ਗਲਾਸ ਚ ਨਹੀਂ ਜਾਂਦੇ, ਭੁਲੇਖਾ ਨਾ ਖਾ ਜਾਓ, ਕੱਚ ਦੇ ਗਲਾਸ। ਗ੍ਰੀਨ ਟੀ ਪੀ ਰਹੇ ਹਾਂ ਦੋਸਤੋ ਸਵੇਰੇ ਸਵੇਰੇ, ਹੋਰ ਕੁਝ ਨਹੀਂ ਹੈਗਾ। ਐਵੇਂ ਤੁਸੀਂ ਕਿਤੇ ਆਖੋ ਵੀ ਆਹ ਕੀ ਹੋਈ ਜਾਂਦਾ ਸਵੇਰੇ ਸਵੇਰੇ। ਹੋਰ ਤੇ ਹਾਂ, ਤੇ ਇਧਰੋਂ ਕੇਵਲ ਜੀ, ਗਿੱਲ ਸਾਹਿਬ, ਪ੍ਰਧਾਨ ਜੀ ਤੇ ਗ੍ਰੀਨ ਟੀ ਦੀਆਂ ਤਿਆਰੀਆਂ ਪੂਰੀਆਂ।
ਬੈਗ ਚੋਂ ਸਪੋਲੇ ਨਿਕਲ ਰਹੇ ਹੈ।
ਦੇਖਦੇ ਹਾਂ ਕਿਹੋ ਜਿਹਾ ਰੰਗ। ਸ਼ਹਿਦ ਪਾਤਾ ਬਾਈ ਨੇ, ਕਿਆ ਬਾਤ ਹੈ,
ਚੋਂਦਾ ਚੋਂਦਾ।
ਬਣ ਗਿਆ ਨਾ ਰੰਗ ਉਹੋ ਜਿਹਾ।
ਬਣ ਗਈ। ਹਾਂ ਜਾਵਾਂ।
ਅੱਜ ਦਿਨ ਚੜ੍ਹਿਆ ਤੇਰੇ ਰੰਗ ਵਰਗਾ
ਦਿਨ ਚੜਿਆ ਤੇਰੇ।
ਹੈ, ਹੈ ਪੌਣਾਂ ਦੇ ਵਿੱਚ ਨਸ਼ਾ ਜਿਹਾ, ਕਿਸੇ ਖੜੱਪੇ ਸੱਪ ਦੇ ਰੰਗ ਵਰਗਾ।
बाबू चम्मच से हिला दे सबको, चम्मच ले ले।
ਲੋ ਜੀ ਮਿੱਤ ਜੀ ਖੁਦ ਸੇਵਾ ਕਰ ਰਹੇ ਆ
ਲਓ
आ ले।
ਗ੍ਰੀਨ ਟੀ ਦੀ।
ਭਾਈ ਥੋੜਾ ਪੁੱਤ, ਥੋੜਾ ਹੀ ਫੜਾ ਦੇ, ਗਾਹਾਂ ਦੀ ਗਾਹਾਂ ਜਾ ਵੜੂ।
ਬਸ ਗਾਂਹ ਹੈ ਨਹੀਂ ਕੋਈ, ਕਿਤੇ ਗਾਂਹ ਕਰਦੇ ਉੱਥੇ।
ਉਹ ਕੋਈ ਨਹੀਂ, ਗਾਹਾਂ ਵੀ ਦੇਣੀ ਹੁੰਦੀ।
Thank you, thank you.
ਲਓ ਜੀ, ਮਿੱਤ ਜੀ ਦੀ ਗਰੀਨ ਟੀ ਪੀ ਰਹੇ ਆਪਾਂ ਦੋਸਤੋ। ਲਓ ਜੀ, ਲਓ ਲਓ, ਕੀ ਬਾਤ ਹੈ। ਖੜਕਾ ਦਿਓ ਫਿਰ। ਹਾਈ ਸ਼ਾਬਾਸ਼।
जीने की आरज़ू में, जीने की आरज़ू में जिए जाते हैं लोग, जीने की आरज़ू में जिए जाते हैं लोग, ब्लैक टी की आरज़ू में जिए पीने में जिए जाते हैं।
ਕੀ ਬਾਤ ਹੈ।
ਹਾਂ।
ਮਿੱਤ ਜੀ, ਕਿਵੇਂ ਹੋ?
ਇਹ ਤਾਂ ਫਿਰ ਅਸਲੀ ਚੀਜ਼ ਆ ਜੀ।
ਤਾਂ ਮਿੱਤ ਜੀ, ਬਹੁਤ ਬਹੁਤ thank you, ਤੁਹਾਡਾ ਧੰਨਵਾਦ, ਤੁਸੀਂ ਐਡੀ ਵੱਡੀ ਸੇਵਾ ਕੀਤੀ ਹੈ।
ਨਹੀਂ ਨਹੀਂ, ਤੁਸੀਂ ਸਾਡੀ ਕਰਦੇ ਰਹਿੰਦੇ ਹੋ ਚਾਹ, ਤੁਹਾਡੀ ਅਸੀਂ ਕਿੰਨੀ ਵਾਰ ਦਿੱਤੀ ਹੈ।
ਤੁਹਾਨੂੰ ਇਹ ਫੁਰਨਾ ਕਿਵੇਂ ਫੁਰਿਆ ਵੀ ਆਪਾਂ ਅੱਜ ਬੰਦਿਆਂ ਵਾਸਤੇ ਗਰੀਨ ਟੀ ਲੈ ਕੇ ਚੱਲੀਏ?
ਇਹਨਾਂ ਦੇ ਕਾਫੀ ਸਾਡੇ ਤੇ ਉਹ ਹੈਗੇ ਅਹਿਸਾਨ ਜੀ।
ਠੀਕ ਹੈ।
ਹਾਂ।
ਠੀਕ ਹੈ, ਚਲੋ ਕੋਈ ਗੱਲ ਨਹੀਂ ਜੀ।
ਅਸਾਮ ਚ।
मजा आ गया, वाह वाह, क्या बात है, मजा आ गया, मजा आ गया, मजा आ गया।
ਠਾਰੂ ਸਾਹਿਬ ਰਹਿੰਦੇ ਸੀ, ਇਹਨਾਂ ਦੇ ਵੀ ਆ ਗਈ।
ਕਰਾ ਕੇ ਪੀਵਾਂਗੇ ਨਾ।
ਆਓ ਬੱਲੇ, ਤੜਕੇ ਤੜਕੇ ਮਠਾਰੂ ਸਾਹਿਬ ਸਵੇਰੇ ਸਵੇਰੇ।
ਇਹਨਾਂ ਨੂੰ ਵੀ ਮਿਲ ਗਿਆ ਮੌਕਾ।
ਲਾਓ ਲਾਓ ਲਾਓ।
ਵਾਹ ਜੀ ਵਾਹ।
ਤੁਹਾਡਾ ਤਾਂ
ਓਏ ਬੱਲੇ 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 ਬੱਲੇ।
ਸਿਰੇ ਹੀ ਲਾਤਾ।
ਫਿਰ ਐ ਮਗਰੋਂ ਆਏ ਆ ਫਿਰ ਹੁਣ।
ਕੋਈ ਤਾਂ ਬੱਲੇ ਪਾਓ ਪੈਣਾ ਚਾਹੀਦਾ।
ਠੀਕ ਹੈ ਸਰ, ਬਹੁਤ ਅੱਛਾ ਲੱਗਿਆ ਜੀ ਤੁਹਾਡਾ।
ਲੋਕਾਂ ਨੂੰ ਦੇਖਿਆ।
Cycling ਜੋਗਰ ਪਾਨ ਫਨ ਰਾਈਡਰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਹੈ? ਹੈਂ?
ਐਂ ਲੱਗਦਾ ਮੈਂ ਚੰਡੀਗੜ੍ਹ ਦਾ ਮਾਲ ਲੈ ਕੇ ਆਇਆ ਹੁੰਦਾ, ਕਾਲਾ ਕਾਲਾ ਸਾਰਾ ਕੁਝ।
ਹੋਰ ਬੇਗਾ ਸਾਹਿਬ?
ਪੈਰਾਂ ਤੋਂ ਲੈ ਕੇ।
ਕਾਇਮ ਹੋ?
ਯਾਰ, ਸਾਨੂੰ ਵੀ ਦਰਸ਼ਨ ਦੇ ਦਿਆ ਕਰ ਯਾਰ।
ਪ੍ਰਧਾਨ ਜੀ, ਮਠਿਆਈ ਕਾਹਦੀ ਹੈ? ਹੈਂ?
ਨਹੀਂ, ਸਾਹਮਣੇ ਆਉਣ।
ਉਧਰ ਫਿਰ ਉਹ ਹੋ ਜਾਊਗਾ, ਤਾਂ ਤਾਂ ਇੱਧਰ ਆਇਆ ਮੈਂ। ਫਿਰ ਸਾਰੇ ਲੁਕ ਜਾਣਗੇ।
ਕੈਮਰਾ ਕੈਮਰਾ ਲਾ ਕੇ ਲੈ ਜਾਊ।
ਹੋਰ। ਨਾ ਨਾ, ਲੈ ਜੂ ਲੈ ਜੇ, ਉਹਦੇ ਕਰਮਾਂ ਚ ਆ, ਜਿਉਂਦਾ ਵਸਦਾ ਰਵੇ ਜਿਹੜਾ ਲੈ ਕੇ ਜਾਵੇ। ਓਏ।
ਗਿੱਲ ਸਾਹਿਬ।
ਓਏ।
ਆ ਵੀ ਅੰਮ੍ਰਿਤ।
ਮੈਂ ਤਾਂ ਉਧਰ ਨੂੰ ਕਰੀ ਕੁਰਸੀ ਮਾੜਾ ਜਿਹਾ, ਐਂ ਜਿਹਨੂੰ ਕਰ ਲੈ, ਐਂ ਜਿਹਨੂੰ ਮਾੜਾ ਜਿਹਾ। ਨਹੀਂ ਨਹੀਂ ਨਹੀਂ, ਇਹ ਉਹ ਕੁਰਸੀ, ਕੈਮਰਾ ਕੈਮਰਾ ਲੱਗਿਆ ਫਿਰ, ਕੈਮਰਾ ਲੱਗਿਆ।
ਸਾਈਕਲ ਲੱਗਿਆ ਹੋਇਆ।
ਅੱਛਾ।
ਹੋਰ ਫਿਰ ਆ ਨਾ ਫੋਟੋ ਤੇਰੀ ਵੀ ਆਜੂ।
ਆ ਲਓ। ਟੀਵੀ ਕੋ ਅੱਜ ਅੱਜ ਕੇ ਪਰ।
ਹੋਰ ਐ ਥੋੜਾ ਖਾ ਕੇ ਦੋ ਲੱਡੂ ਮੁੜ ਕੇ ਮੈਨੂੰ ਮਿਲਿਆ ਨਹੀਂ।
ਹਾਂ।
ਪਾਤੀ ਤੁਸੀਂ ਹੈ ਨਾ, ਵਾਹ ਜੀ ਵਾਹ, ਅਸਾਮ ਟੀ ਜੀ।
ਹਾਂ, ਉਹ ਹੈਗੀ ਹੈ, ਪਾਉਂਗਾ ਅੱਜ ਮੈਂ।
ਪਾਤੀ ਉਹਦਾ।
ਉਹ ਮੈਂ ਜਿਹੜੀ ਪਾਉਣੀ ਆ ਉਹ ਵੱਡ ਉਹ ਪਾਤੀ, ਉਹ ਰੀਲ 'ਚ ਪਾਈ ਉਹ।
ਆ ਦਿਓ ਫਿਰ ਉਹਨੂੰ।
ਲੈ ਲੈ।
ਬੇਟਾ ਕਿੱਧਰ ਗਿਆ?
ਆ।
ਕਿਆ ਪੀਊਗਾ ਇਹ?
ਵਾਹ ਜੀ ਵਾਹ। ਅੱਜ ਦਾ ਦਿਨ ਸਾਰਾ ਬਹੁਤ ਵਧੀਆ ਬਿਤਾਇਆ ਆਪਾਂ ਦੋਸਤਾਂ ਮਿੱਤਰਾਂ ਨਾਲ, ਹੱਸਦੇ ਖੇਡਦੇ Cycling ਕੀਤੀ ਹੈ, ਸੈਰ ਕੀਤੀ ਹੈ, ਵਰਜਿਸ਼ ਕੀਤੀ ਹੈ ਤੇ ਬੱਲੇ ਬੱਲੇ ਹੋ ਗਈ ਹੈ। ਗਰੀਨ ਟੀ ਵੀ ਪੀ ਲਈ। ਠੀਕ ਹੈ ਦੋਸਤੋ, ਫਿਰ ਬਾਏ ਬਾਏ, ਸਤਿ ਸ਼੍ਰੀ ਅਕਾਲ, thank you, ਮਿਲਦੇ ਹਾਂ ਕੱਲ੍ਹ ਨੂੰ।
ਆਕਸੀਜਨ ਘੱਟ ਗਈ।
ਅੱਛਾ।
ਆਕਸੀਜਨ ਜਿਸ ਵੇਲੇ ਘੱਟ ਗਈ, ਉਹਨਾਂ ਨੇ ਇੱਕ ਦਿਨ ਤੱਕ ਠੀਕ ਰੱਖਿਆ।
ਅੱਛਾ।
ਦੂਜੇ ਦਿਨ ਉਹਦੀ ਬਾਦਰ ਹਾਰਟ ਦੀ ਉਹ 25 ਰਹਿ ਗਈ।
ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ। ਲਓ ਜੀ। ਆਹ ਦੇਖ ਲਓ ਭਾਈ। ਹੋਰ ਹਾਂ ਵੀ।
ਉਹਨਾਂ ਨੇ ਟੂਰ ਤੇ ਜਾਂਦਾ ਹੈ, ਉਹਨੂੰ ਵੀ
ਠੀਕ ਹੈ, ਹੋਰ ਸੁਣਾਓ? ਹੋਰ ਹੋਰ ਜੀ, ਕਾਇਮ ਹੋ?
ਇਹ ਉਹੀ ਕੈਨਨਡੇਲ ਆ ਨਾ?
ਉਹੀ ਆ।
ਇਹ ਉਹੀ ਕੈਨਨਡੇਲ।
ਹੋਰ ਕਿਉਂ ਬਈ?
ਲੱਖ ਰੁਪਿਆ 15 ਕਿਲੋਮੀਟਰ ਪਿੱਛੇ ਨਹੀਂ ਜਾ ਸਕਦਾ।
ਸਹੀ ਗੱਲ ਆ, ਮੋਬਾਈਲ
ਬੈਗ 'ਚ ਫੋਨ ਵੱਜੀ ਜਾਵੇ। ਮੈਂ ਕਿਹਾ ਪਿਆ ਤਾਂ ਹੈ। ਅੱਛਾ, ਆਪਣੇ ਹੀ ਹੈ। ਮੈਂ ਕਿਹਾ ਹੋਰ ਤੇਰੇ ਵੱਜੇ ਸਿਰ।
ਉਹ ਮੱਲੀ ਸਾਹਿਬ, ਠੀਕ ਹੈ ਮੱਲੀ ਸਾਹਿਬ।
ਆ ਤੇ ਪੁਲ ਤੋਂ ਛਾਲ ਮਾਰ ਜਾਂਦੇ ਸਾਈਕਲ ਸਾਰੇ।
ਬਾਹਲਾ ਸਿਰਾ ਗੱਲ ਸੀ ਉਹਦਾ ਯਾਰ, ਬਾਹਲੀ ਸਿਰਾ ਗੱਲ ਸੀ ਉਹਦਾ।
ਪੁਲ ਤੋਂ ਛਾਲ ਮਾਰ ਕੇ ਸਾਈਕਲ ਤੇ, ਮੈਂ ਕਿਹਾ ਵੀ ਪੁਲ ਦੇ ਉੱਤੋਂ ਥੱਲੇ ਲੈ ਸਾਈਕਲ ਲਾਤਾ।
ਹਾਂ। ਆਇਆ ਫਿਰ।
ਮੈਂ ਕਿਹਾ ਤੁਹਾਨੂੰ ਐ ਨਹੀਂ ਫਰਕ ਨਹੀਂ ਉੱਪਰ ਥੱਲੇ ਨਜ਼ਰ ਆਇਆ ਕਿ
ਨਾ ਨਾਲ ਪਤਾ
15 ਮਿੰਟ ਅੱਖਾਂ ਨਾ ਖੋਲੀਆਂ। ਇੱਥੋਂ ਲੈ ਕੇ ਇੱਥੋਂ ਤੱਕ 5 ਫੁੱਟ ਦਾ ਡਿਫਰੈਂਸ ਆ ਗਿਆ। 5 ਫੁੱਟ ਤੋਂ ਜ਼ਿਆਦਾ ਹੀ ਉਹਦੇ ਸਾਈਡ ਤੇ ਐਡੀ ਚੌੜੀ ਡਰੇਨ ਦਿੱਤੀ ਆ ਫੁੱਟਪਾਥ।
ਜ਼ਿਆਦਾ ਸੀ।
ਅਸੀਂ ਤਾਂ ਚੜ੍ਹਦੇ ਪੁਲ ਉੱਤੇ, ਮੈਂ ਸਾਨੂੰ ਮਗਰੋਂ ਆਇਆ ਸੀ, ਕਹਿੰਦਾ ਬਾਈ
ਮੈਂ ਪਿੱਛੇ ਸੀਗਾ।
ਨਹੀਂ, ਸਾਨੂੰ ਸਕੂਟਰ ਵਾਲੇ ਦੱਸਿਆ ਸੀ, ਕਹਿੰਦਾ ਬਾਈ ਤੁਹਾਡੇ ਨਾਲ ਇੱਕ ਸਾਈਕਲ ਵਾਲਾ ਬੰਦਾ ਡਿੱਗਿਆ ਪਿੱਛੇ ਯਾਰ। ਕਹਿੰਦਾ
ਨਹੀਂ, ਉਹ ਰਜਨੀਸ਼ ਸੀਗਾ ਨਾ ਜਿਹੜਾ ਸੀਏ ਸੀ, ਉਹਦਾ ਫੋਨ ਆਇਆ ਸੀ, ਕਹਿੰਦੇ ਕਿੱਥੇ ਜੇ ਹੋ? ਮੈਂ ਕਿਹਾ ਇੱਥੇ ਜੇ। ਕਹਿੰਦਾ ਢਿੱਲੋਂ ਸਾਹਿਬ ਤੇ ਡਿੱਗ ਗਏ। ਤੇ ਮੈਂ ਕਿਹਾ ਕਿੱਥੇ ਗਏ? ਕਹਿੰਦੇ ਉਹ ਤਾਂ ਢਿੱਲੋਂ ਨੂੰ ਦੇਰ ਹੋ ਗਈ, ਬੋਲ ਹੀ ਨਹੀਂ ਰਹੇ।
15-20 ਮਿੰਟ
ਪਤਾ ਹੀ ਨਹੀਂ ਲੱਗਿਆ, ਸਹੀ ਗੱਲ ਹੈ, ਬੇਹੋਸ਼ ਹੋ ਗਏ ਸੀਗੇ। ਹੋਰ
ਸਾਨੂੰ ਲੱਗੇ ਸਾਡੀ ਐਸਆਰ ਫਿਰ ਗਈ।
ਹਾਂ, ਮੇਰਾ ਕੋਈ ਨਹੀਂ।
ਦੋ ਵਾਰ ਪਹਿਲਾਂ ਜਾ ਚੁੱਕੀ ਸੀ। ਮੈਂ ਕਿਹਾ ਲੈ ਮੈਂ ਐਸਆਰ ਫਿਰ ਗਈ।
ਅੱਛਾ, ਮੁੜ ਕੇ 600 ਤੇ ਮੈਨੂੰ ਲੁਧਿਆਣੇ ਸੀਗੀ, ਮੇਰੀ ਲਾਸਟ ਸੀਗੀ ਐਸਆਰ ਦੀ, ਉੱਥੇ ਫਿਰ ਮੈਨੂੰ ਲੈ ਕੇ ਨਹੀਂ ਗਏ ਵੀ ਇਹ ਤਾਂ ਡਿੱਗ ਪੈਂਦਾ।
ਜੈਪੁਰ ਗਏ ਸੀ।
ਮੈਂ ਜੈਪੁਰ ਲਾ ਕੇ ਆਇਆ ਸੀ, ਆਹੋ, ਆਹੋ। ਮੈਂ ਜੈਪੁਰ ਲਾ ਕੇ ਆਇਆ।
ਲੱਗਿਆ ਵੀ ਸਾਲਾ ਕਿੰਨਾ ਫਰਕ ਹੈ ਸੜਕ ਦਾ ਤੇ ਪੁਲ ਦਾ।
ਹੋਰ ਕੀ ਹਾਲ ਆ? ਵਧੀਆ ਵਧੀਆ।
ਸੀਗਾ ਰਜਨੀਸ਼ ਸ਼ਰਮਾ, ਉਹ ਕਹਿੰਦਾ ਮੈਂ ਰੋਕਦਾ ਰੋਕਦਾ।
ਇਹ ਆਪਾਂ ਸੋਹਣਾ ਬੈਂਚ ਨੂੰ ਕੱਲ੍ਹ ਰੰਗ ਕਰਕੇ ਬਹੁਤ ਵਧੀਆ ਬਣਾਤਾ, ਠੀਕ ਹੈ ਜੀ। ਤੇ ਇੱਧਰ ਆਪਾਂ ਹੋਮ ਦੇਖ ਸਕਦੇ ਹੋ, ਚੰਗਾ ਜੀ, ਸਤਿ ਸ੍ਰੀ ਅਕਾਲ, ਬਾਏ ਬਾਏ।